ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਦੇ ਪਿੰਡ ਡਗਰੂ ਵੀ ਰਹਿ ਜਾਂਦਾ, ਡਰੋਲੀ ਵੀ ਨੇੜੇ ਆ ਤੇ ਦੌਲਤਪੁਰਾ ਵੀ ਨੇੜੇ ਆ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਸੂਏ ਸਵਾਏ ਨਗ ਲੈ ਕੇ ਆਏ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਨਸੀਬ ਸਿੰਘ ਆ ਬਾਈ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਆ।
ਮੋਬਾਈਲ ਨੰਬਰ ਜੀ।
9464615952 ਬਾਈ।
ਠੀਕ ਹੈ ਵੀਰੇ, ਤਿੰਨ ਨਗ ਆ ਜੀ।
ਤਿੰਨ ਜਾਨਵਰ ਆ ਸੂਏ ਸੋਏ ਬਾਈ।
ਠੀਕ ਹੈ, ਕਿੱਧਰੋਂ ਸ਼ੁਰੂ ਕਰਕੇ ਜੀ? ਵੱਡੀ ਵੈੜ ਤੋਂ ਹੀ।
ਇਹ ਬੈਠ ਤੋਂ ਸੂਏ, ਹਾਂਜੀ।
ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਆ ਬਾਈ।
ਕਦੋਂ ਸੂਈ ਹੈ ਜੀ?
ਸੂਈ ਨੂੰ 20-25 ਦਿਨ ਹੋ ਗਏ ਆ।
ਬੱਚਾ ਕੀ ਹੈ ਜੀ?
ਵੱਛੀ ਆ ਬਾਈ, ਵੱਛੀ ਦੇ ਨਾਲ ਮਾੜੀ ਗੋਡੇ ਤੇ ਸੱਟ ਲੱਗੀ ਵੀ ਆ ਬਾਈ।
ਕਿਵੇਂ ਤੁਰਨ ਚ ਮਾੜੀ ਜੀ ਦਿੱਕਤ ਆ?
ਮਾੜੀ ਹੈਗੀ ਆ, ਉਹ ਤਾਂ ਪੱਕੇ ਪੁੱਕੇ ਥਾਂ ਤੇ ਆ ਮਾੜੀ ਹੈਗੀ ਆ।
ਠੀਕ ਆ, ਆਹ ਪੈਰ ਜਿਹਾ ਘੱਟ ਲਾਉਂਦੀ ਆ।
ਹਾਂ, ਪੈਰ ਘੱਟ ਲਾਉਂਦੀ ਆ।
ਠੀਕ ਆ, ਬੱਚਾ ਮਗਰ ਬਹੁਤ ਸੋਹਣੀ ਵੱਛੀ ਆ, ਗੋਡੇ ਤੇ ਸੱਟ ਲੱਗੀ, ਥੋੜਾ ਜਿਹਾ ਪੈਰ ਦਾ ਕਰਦੀ ਆ। ਪਹਿਲਾਂ ਤਾਂ ਦੱਸਤਾ, ਕੋਈ ਵੀਰ ਦੂਰੋਂ ਨੇੜੋਂ ਚੱਲ ਕੇ ਆਉਂਦਾ ਤਾਂ ਸੌਖਾ ਹੋ ਜਾਂਦਾ। ਦੁੱਧ ਕਿੰਨਾ ਜੀ?
ਦੁੱਧ ਬਈ 20 ਤੋਂ ਬਾਹਰ ਸੀਗਾ ਥੋੜਾ, ਤੁਹਾਨੂੰ ਪਤਾ ਦੋ ਕੁ ਦਿਨ ਕੋਈ ਗਰਮੀ ਥੋੜੀ ਵੱਧ ਪੈਂਦੀ ਆ।
ਹੂੰ ਹੂੰ
ਇਸ ਟਾਈਮ 18 ਕਿਲੋ ਦੁੱਧ ਜਿਹੜਾ ਜੋਖ ਲੈਣਾ ਪਊ ਆ।
ਆਪਾਂ ਜੋਖ ਦਾਂਗੇ ਆਪਣੇ ਘਰੇ ਜੀ, ਦੋ ਟਾਈਮ ਚਾਰ ਟਾਈਮ।
ਹਾਂ, ਚਾਰ ਡੰਗ ਜੋਖ ਲਏ ਬਈ। ਹਾਂ
ਠੀਕ ਆ, ਫਿੱਟ ਫਿੱਟ ਲੇਵੇ ਦੀ ਆ ਵੀਰੇ।
ਹਾਂਜੀ ਬਈ।
ਕੱਦ ਵਿੱਡ ਜਾਤ ਬਰੀਡ ਦੀ ਆਪ ਵੀ ਚੰਗੀ ਆ ਤੇ ਵੱਛੀ ਉਦੋਂ ਵੀ ਚੰਗੀ ਆ ਜੀ। ਦੁੱਧ ਤਾਂ ਬਾਈ ਦੱਸਦਾ ਕਿ 20 ਕਿਲੋ ਹੀ ਸੀਗਾ, ਹੁਣ 18 ਕਿਲੋ ਆਪਣੇ ਘਰੇ ਜੋਖ ਕੇ ਲੈ ਜੇ। ਸੋਹਣਾ ਮੋਟਾ ਥਣ, ਫਿਟਨੈਸ ਵਾਲਾ ਹਵਾਨਾ, ਠੋਸ ਹਵਾਨਾ। ਦੇਖ ਕੇ ਕਿਤੇ ਆਏ ਨਾ ਸਮਝ ਲਿਓ ਬਈ ਦੁੱਧ ਨਹੀਂ ਕੱਢਣਾ। ਜਿਹੜੀਆਂ ਠੋਸ ਹਵਾਨੇ ਦੀਆਂ ਵੀਰੇ ਵਹਿੜਾਂ ਹੁੰਦੀਆਂ, ਦੁੱਧ ਬਾਲਾ ਦਿੰਦੀਆਂ। ਬਾਕੀ ਸੇਵਾ ਦੇ ਸਿਰ ਤੇ ਆ। ਜਿਹੜਾ ਅੱਜ ਨੈਟ ਤਿਆਰ ਆ ਉਹ 18 ਕਿਲੋ ਬਾਈ ਦੇ ਘਰੇ ਭਲਾ ਚਵਾਈ ਕਰਕੇ ਲੈ ਜਾਓ ਤੇ ਤੁਸੀਂ ਹਾਈਟ ਦਾ ਅੰਦਾਜ਼ਾ ਆਪ ਹੀ ਲਾ ਲਿਓ। ਬਾਈ ਦਾ 6 ਫੁੱਟ ਤੋਂ ਪਲੱਸ ਕੱਦ ਆ ਤੇ ਮੋਢੇ ਤੇ ਆਉਂਦੀ ਆ, ਵੱਡੀ ਆ ਵਹਿੜ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ। ਬਾਕੀ ਬਾਈ ਦੇ ਘਰੇ ਤੁਸੀਂ ਮਿਲਕਿੰਗ ਕਰ ਸਕਦੇ ਹੋ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ ਉਹੀ ਦੱਸਿਓ ਜੀ।
65,000 ਦੀ ਵੈੜ ਦੇ ਦੇਣੀ ਆਪਾਂ, ਮਾੜਾ ਮੋਟਾ ਮਾਨਤਨ ਕਰ ਦਿਆਂਗੇ।
ਹੋ ਜੂ ਮਾੜਾ ਮੋਟਾ। ਠੀਕ ਹੈ, ਜਾਇਜ਼ ਡਿਮਾਂਡ।
ਬਾਕੀ ਇੱਕ ਇਹ ਗੱਲ ਆ ਬਾਈ, ਜੇ ਕੋਈ ਕਵੇ ਵੀ ਵੱਛੀ ਦੇ ਸੱਟ ਲੱਗੀ ਵੱਛੀ ਛੱਡਣੀ ਆ, ਆਪਾਂ 8000 ਦੀ ਵੱਛੀ ਰੱਖ ਲਾਂਗੇ।
ਹੂੰ ਹੂੰ ਇਹ ਤਾਂ ਵੈਸੇ ਹੀ ਕਿਤੇ ਊਂ ਤਲਕਣ ਤੁਲਕਣ ਲੱਗ ਗਿਆ ਜੀ।
ਹਾਂ, ਨਹੀਂ ਕੋਈ ਮੰਨ ਕੇ ਚੱਲ ਅਗਲਾ ਕਹੇ ਵੱਛੀ ਦਾ ਵੈਰ ਖਰਾਬ ਆ ਤੇ ਆਪਾਂ ਰੱਖ ਲਾਂਗੇ।
ਠੀਕ ਆ, 8000 ਦੀ ਬਾਈ ਕਹਿੰਦਾ ਵੱਛੀ ਰੱਖ ਲਾਂਗੇ। ਜੇ ਕਿਸੇ ਨੂੰ ਕੋਈ ਵਹਿਮ ਹੋਵੇ ਵੀ ਬੱਚੇ ਦੇ ਸੱਟ ਲੱਗੀ ਆ, ਇਹ ਤਾਂ ਬੱਚੇ ਛੋਟੇ ਤਾਂ ਮਾੜੀ ਮੋਟੀ ਸੱਟ ਖਾ ਹੀ ਲੈਂਦੇ ਆ, ਬਾਕੀ ਓਦਾਂ ਕੋਈ ਦਿੱਕਤ ਨਹੀਂ।
ਹਾਂ,
ਜਿਹੜਾ 2 ਨੰਬਰ ਨਗ ਆ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਦੂਜਾ ਸੂਆ ਸੂਈ ਬਾਈ, ਇਹਨੂੰ ਜਾਣੀ ਕਿ 10-12 ਦਿਨ ਹੋ ਗਏ ਆ ਤੇ ਇਹਦੇ ਹੇਠਾਂ ਹੈਗਾ 15 ਤੋਂ 16 ਕਿਲੋ ਦਾ ਜੋਖ।
ਇਹ ਕਦੋਂ ਸੂਈ ਹੈ ਜੀ? ਜੋਖ ਦਾਂਗੇ ਆਪਾਂ।
ਜੋਖ ਦਾਂਗੇ ਬਾਈ।
ਬੱਚਾ ਕੀ ਹੈ ਜੀ?
ਇਹਦੇ ਮਗਰ ਵੱਛਾ ਬਾਈ, ਜਮਾ ਜਮਾ ਓਕੇ ਆ ਬਾਈ।
ਜੀਆਰ ਦੀ ਕੰਪਲੀਟ ਆ ਜੀ। ਠੀਕ ਆ, 10 ਤੋਂ 12 ਦਿਨ ਹੋ ਗਏ ਸੂਈ ਨੂੰ ਜੀ। ਨੈਟ 16 ਕਿਲੋ ਦੁੱਧ ਤਿਆਰ ਆ। ਚੰਗੀ ਆ ਵੈੜ ਵੀਰੇ, ਹਾਈਟ ਇਹਦੇ ਵੀ ਚੰਗੀ ਆ। ਇਹ ਵੀ ਕੋਈ ਬਾਹਲੀ ਛੋਟੀ ਮੰਨ ਕੇ ਨਾ ਆਵੇ, ਨਾਰਮਲ ਨਾਲੋਂ ਪੂਰਾ ਵੱਡੀ ਹੋਊਗੀ, ਵੱਡੀਆਂ ਚ ਗਿਣੀ ਜਾਂਦੀ ਆ। ਬਾਕੀ ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ। ਹਵਾਨੇ ਤੇ ਬਰੀਕ ਬਰੀਕ ਵੇਨ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਹੋਰ ਗੱਲ ਵੀਰੇ, ਦੁਪਹਿਰ ਦੇ ਟਾਈਮ ਵੀਡੀਓ ਬਣਾ ਰਹੇ ਆ ਆਪਾਂ, ਤੁਹਾਨੂੰ ਸਮਾਂ ਦਿਖਾ ਦਿੰਨੇ ਆ ਜੀ। 3 ਵੱਜ ਕੇ ਤੇ 29 ਮਿੰਟ ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਲਾਇਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨੇ ਹੋਰ ਵੀ ਭਰੇ ਹੋਣੇ ਸੀਗੇ। ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਲਓ, ਐਨ ਬਰੀਕ ਬਰੀਕ ਵੇਂਜ, ਥਣ ਪੂਰਾ ਟੌਪ ਦਾ ਲੱਗਿਆ ਵਾ, ਰੰਗ ਪ੍ਰਿੰਟ ਵੀ ਚੰਗਾ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀ 65 ਦੀ ਦੇ ਦੂੰ ਬਾਈ।
ਜੋੜਾ ਲੈ ਜੇ ਸੱਜਣ ਕੋਈ।
ਕੋਈ ਗੱਲ ਨਹੀਂ, ਕਰਦੇ ਮਾਣ ਤਾਣ।
ਠੀਕ ਹੈ ਵੀਰੇ, ਦੋਨੇ 65-65 ਹਜ਼ਾਰ ਦੀਆਂ, ਜੇ ਕੋਈ ਜੋੜਾ ਲੈ ਜਾਊਗਾ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ। ਅੱਗੇ ਨਗ ਆ ਗਿਆ ਵੀਰੇ 3 ਨੰਬਰ ਜਰਸੀ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਬਾਈ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ। ਤੇ ਇਹਨੂੰ ਅੱਜ 6-7 ਦਿਨ ਹੋ ਗਏ ਸੂਈ ਨੂੰ, ਬੱਚੇ ਦਾ ਨਾੜੂ ਇਹਦੇ ਨਾਲ ਹੀ ਹੈ ਬਈ।
ਬੱਚਾ ਕੀ ਹੈ ਜੀ?
ਇਹਦੇ ਮਗਰ ਵੱਛਾ ਬਾਈ।
ਇਹਦੇ ਇਹ ਵੀ ਜੇਰ ਦੀ ਕੰਪਲੀਟ ਹੈ ਜੀ?
ਹਾਂਜੀ ਹਾਂਜੀ ਬਾਈ।
ਕਿੰਨਾ ਕੁ ਦੁੱਧ ਹੈ ਜੀ?
ਇਸ ਟਾਈਮ 9-10 ਕਿਲੋ ਆ ਬਾਈ।
ਜੋਖ ਦਾਂਗੇ ਜੀ?
ਹਾਂ, ਜੋਖ ਦਾਂਗੇ। ਦੁੱਧ 13 ਪਿਆ ਜੇ, 14 ਪਿਆ ਜੇ, ਅੱਗੇ ਵਾਲੀ ਸੇਵਾ।
ਠੀਕ ਆ। ਠੀਕ ਆ। 9-10 ਕਿਲੋ ਬਾਈ ਦੱਸਦਾ ਕਿ ਦੁੱਧ ਤਿਆਰ ਆ, ਰੰਗ ਪ੍ਰਿੰਟ ਇਹਦਾ ਵੀ ਚੰਗਾ। ਬਾਕੀ ਤੁਸੀਂ ਆਪਦੀ ਚਵਾਈ ਕਰ ਸਕਦੇ ਹੋ। ਫੇਸ ਕੁਆਲਿਟੀ ਪੂਰੀ ਸੋਹਣੀ ਆ, ਸੋਹਣਾ ਮੋਟਾ ਥਣ, ਕੱਲਾ ਕੱਲਾ ਨਿਖੜਵਾ। 9-10 ਕਿਲੋ ਆਪਦਾ ਜੋਖ ਕੇ ਲੈ ਜਿਓ, ਅੱਗੇ ਦੁੱਧ ਤੁਹਾਡੀ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ 45 ਦੀ ਵੈੜ ਦੇ ਦੇਣੀ ਬਈ।
ਠੀਕ ਹੈ, ਇਹ ਬਾਈ ਕਹਿੰਦਾ 45,000 ਦੀ ਦੇ ਦਾਂਗੇ, ਜਾਇਜ਼ ਹੀ ਆ, ਭਾਅ ਛੋਟੇ ਛੋਟੇ ਹੀ ਆ। ਬਾਕੀ ਜਿਹਨੂੰ ਵੀ ਨਗ ਫਿੱਟ ਬਹਿੰਦਾ, ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।